ਪ੍ਰੇਮ ਸੰਬੰਧਾਂ ਦੇ ਚੱਲਦਿਆਂ ਮਾਂ ਵੱਲੋਂ ਹੀ ਆਪਣੇ ਦੋ ਬੱਚਿਆਂ ਨੂੰ ਚੂਹੇ ਮਾਰਨ ਵਾਲੀਆਂ ਗੋਲੀਆਂ ਦੇ ਕੇ ਦਿੱਤਾ ਮਾਰ ਅਤੇ ਪੁਲਿਸ ਨੇ ਇਸ ਦੇ ਪ੍ਰੇਮੀ ਅਤੇ ਦੋ ਔਰਤਾਂ ਤੇ ਮਾਮਲਾ ਦਰਜ ਕਰਕੇ ਦੋਨੇ ਔਰਤਾਂ ਨੂੰ ਕੀਤਾ ਗ੍ਰਿਫਤਾਰ। ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਦਿੱਤੀ ਜਾਣਕਾਰੀ। ਮਾਮਲਾ ਥਾਣਾ ਫੂਲ ਅਧੀਨ ਪੈਂਦੇ ਪਿੰਡ ਫੂਲੇ ਵਾਲੇ ਦਾ, ਜਿੱਥੇ ਪ੍ਰੇਮ ਸੰਬੰਧਾਂ ਦੇ ਚੱਲਦੇ ਇੱਕ ਮਾਂ ਵੱਲੋਂ ਆਪਣੀ ਇੱਕ ਸਾਥਣ ਅਤੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਪਹਿਲਾਂ ਜਨਵਰੀ ਦੇ ਵਿੱਚ ਆਪਣੀ ਅੱਠ ਸਾਲਾ ਲੜਕੀ ਨੂੰ ਚੂਹੇ ਮਾਰਨ ਵਾਲੀਆਂ ਗੋਲੀਆਂ ਦੇ ਕੇ ਮਾਰ ਦਿੱਤਾ ਅਤੇ ਪਰਿਵਾਰ ਵੱਲੋਂ ਇਸ ਇਹ ਸੋਚ ਕੇ ਸੰਸਕਾਰ ਕਰ ਦਿੱਤਾ ਕਿ ਇਸ ਦੀ ਨੈਚੁਰਲ ਡੈਥ ਹੋਈ ਹੈ। ਤਾਂ ਹੁਣ ਜਦੋਂ ਇੱਕ ਮਹੀਨੇ ਬਾਅਦ ਫਰਵਰੀ ਦੇ ਵਿੱਚ ਹੁਣ ਇਸ ਨੇ ਆਪਣੇ ਬੱਚੇ ਨੂੰ ਜਦ ਚੂਹੇ ਮਾਰਨ ਵਾਲੀਆਂ ਗੋਲੀਆਂ ਦੇ ਕੇ ਮਾਰ ਦਿੱਤਾ ਗਿਆ ਤਾਂ ਪਰਿਵਾਰ ਨੂੰ ਇਸ ਨੂੰ ਲੈ ਕੇ ਸ਼ੱਕ ਹੋਇਆ ਅਤੇ ਉਹਨਾਂ ਵੱਲੋਂ ਥਾਣੇ ਇਤਲਾਹ ਕੀਤੀ ਗਈ ਤੇ ਜਦ ਥਾਣਾ ਫੂਲ ਦੀ ਪੁਲਿਸ ਨੇ ਇਸ ਦੀ ਸਾਰੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਇਹ ਮਾਂ ਨੇ ਹੀ ਇਹ ਸ਼ਰਮਨਾਕ ਜਿਹੜੀ ਆਪਣਾ ਘਟਨਾ ਨੂੰ ਅੰਜਾਮ ਦਿੱਤਾ ਹੈ, ਆਪਣੇ ਦੋਨੇ ਬੱਚਿਆਂ ਨੂੰ ਮੌਤ ਦੇ ਘਾਟ ਚੂਹੇ ਵਾਲੀਆਂ ਗੋਲੀਆਂ ਦੇ ਕੇ ਉਤਾਰ ਦਿੱਤਾ ਹੈ। ਤਾਂ ਪੁਲਿਸ ਵੱਲੋਂ ਹੁਣ ਇਸ ਔਰਤ ਅਤੇ ਇਸਦੇ ਪ੍ਰੇਮੀ ਤੇ ਇੱਕ ਹੋਰ ਔਰਤ ਦੇ ਖਿਲਾਫ ਥਾਣਾ ਫੂਲ ਵਿਖੇ ਮਾਮਲਾ ਦਰਜ ਕੀਤਾ ਗਿਆ ਅਤੇ ਇਸ ਦੋਸ਼ਣ ਮਾਂ ਅਤੇ ਉਹਦੀ ਸਹੇਲੀ ਨੂੰ ਅਪ- ਅਪ- ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਦਾ ਪ੍ਰੇਮੀ ਹਜੇ ਤੱਕ ਫਰਾਰ ਹੈ, ਉਸ ਨੂੰ ਪੁਲਿਸ ਜਲਦੀ ਹੀ ਗ੍ਰਿਫਤਾਰ ਕਰੇਗੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕੀ ਕਹਿੰਦੇ ਨੇ ਬਠਿੰਡਾ ਪੁਲਿਸ ਦੇ ਸੀਨੀਅਰ ਪੁਲਿਸ ਪੁਲਿਸ ਅਧਿਕਾਰੀ ਜਸਮੀਤ ਸਿੰਘ ਇਸ ਮਾਮਲੇ ਨੂੰ ਲੈ ਕੇ।
ਸਰ, ਦੱਸ ਦਿਓ ਜੋ ਰਾਮਪੁਰੇ ਵਿੱਚ।
ਇੱਦਾਂ ਜੀ, ਥਾਣਾ ਫੂਲ ਦੇ ਤਹਿਤ ਇੱਕ ਪਿੰਡ ਪੈਂਦਾ ਫੂਲੇ ਵਾਲਾ, ਉੱਥੇ ਦੀ ਇਹ ਘਟਨਾ ਦਾ ਹੈਗੀ ਹੈ। ਅ, ਉੱਥੇ ਅੱਜ ਇੱਕ ਅ, ਛੋਟਾ ਬੱਚਾ ਹੈਗਾ, ਅ, ਲੜਕਾ, ਉਹਦੀ ਇੱਕ ਅਨਨੈਚੁਰਲ ਸਰਕਮਸਟੈਂਸਿਸ 'ਚ ਡੈਥ ਦੀ ਰਿਪੋਰਟ ਮਿਲੀ ਸੀ। ਤਾਂ ਫਿਰ ਜਦੋਂ ਸਾਡੇ ਐਸਐਚਓ ਨੂੰ ਰਿਪੋਰਟ ਮਿਲੀ, ਉਹਨੇ ਜਾ ਕੇ ਜੋ ਪੁੱਛ ਪੜਤਾਲ ਕੀਤੀ ਤੇ ਇਹ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਪਿਛਲੇ ਮਹੀਨੇ ਹੀ ਜਨਵਰੀ 'ਚ ਉਹਦੀ ਛੋਟੀ ਉਹਦੀ ਵੱਡੀ ਭੈਣ ਸੀ ਜਿਹੜੀ ਤਕਰੀਬਨ ਅੱਠ ਸਾਲ ਦੀ ਸੀ, ਉਹਦੀ ਵੀ ਅਨਨੈਚੁਰਲ ਸਰਕਮਸਟੈਂਸਿਸ 'ਚ ਡੈਥ ਹੋਈ ਸੀ। ਬਟ ਫਿਰ ਉਹਦਾ ਘਰਦਿਆਂ ਨੇ ਤਾਂ ਸੰਸਕਾਰ ਕਰਤਾ ਸੀ, ਉਹਨਾਂ ਨੂੰ ਕਿਸੇ ਸ਼ੱਕ ਸ਼ੁਬਾ ਨਹੀਂ ਲੱਗਾ। ਹੁਣ ਉਹਨਾਂ ਨੇ ਜਦੋਂ ਇਹ ਸ਼ੱਕ ਸ਼ੁਬਾ ਲੱਗਾ, ਥਾਣੇ ਦੱਸਿਆ। ਥਾਣੇ ਜਦੋਂ ਐਸਐਚਓ ਸਾਹਿਬ ਨੇ ਸਾਰਾ ਕੁਝ ਜਾ ਕੇ ਉੱਥੇ ਪੁੱਛ ਪੜਤਾਲ ਕੀਤੀ, ਸਾਹਮਣੇ ਆਇਆ ਕਿ ਜਿਹੜੀ ਬੱਚਿਆਂ ਦੀ ਮਾਂ ਹੀ ਹੈ, ਉਹਦੇ ਵੱਲੋਂ ਇਹ ਸਾਰਾ ਜਿਹੜਾ ਹੈਗਾ ਅੰਜਾਮ ਦਿੱਤਾ ਗਿਆ ਹੈ। ਉਹਨੇ ਜਿਹੜੇ ਆਪਣੇ ਪਹਿਲਾਂ ਆਪਣੀ ਲੜਕੀ ਜਿਹੜੀ ਵੱਡੀ ਸੀ, ਹੁਣ ਲੜਕੇ ਨੂੰ ਚੂਹੇ ਮਾਰਨ ਵਾਲੀ ਜਿਹੜੀ ਦਵਾਈ ਹੁੰਦੀ ਹੈ ਉਹ ਉਹਨਾਂ ਨੂੰ ਦਿੱਤੀ, ਜਿਸ ਕਰਕੇ ਉਹਨਾਂ ਦੀ ਅ, ਮੌਤ ਹੋਈ ਹੈ। ਤੇ ਅਸੀਂ ਅ, ਜਾਣੀ ਕਿ ਕਤਲ ਦੀਆਂ ਧਾਰਾਵਾਂ ਦੇ ਤਹਿਤ ਅ, ਜਿਹੜੇ ਬੱਚੇ ਉਹਨਾਂ ਦੀ ਮਾਤਾ, ਇੱਕ ਲੇਡੀ ਤੇ ਇੱਕ ਅ, ਰ- ਲ- ਬੰਦਾ ਹੈਗਾ, ਜਾਣੀ ਕਿ ਕੁੱਲ ਤਿੰਨ ਦੋਸ਼ੀ ਹੈਗੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਇਹਦੀ ਤਫਤੀਸ਼ ਕਰ ਰਹੇ ਹਾਂ। ਤੇ ਜਿਹੜੀਆਂ ਦੋਵੇਂ ਲੇਡੀਜ਼ ਹੈ, ਜਿਹੜੀਆਂ ਇੱਕ ਮਾਤਾ ਤੇ ਇੱਕ ਕੋ ਅਕਿਊਜ਼ਡ ਹੈਗੀ ਆ, ਉਹਨਾਂ ਨੂੰ ਅਸੀਂ ਗ੍ਰਿਫਤਾਰ ਵੀ ਕਰ ਲਿਆ ਹੈ।
ਸਰ, ਇੱਕ ਅ, ਮਤਲਬ ਬੱਚੇ ਨੂੰ ਮਾਰ ਦੇਣਾ ਇਸ ਤਰੀਕੇ ਦੇ ਨਾਲ, ਕੀ ਕਾਰਨ ਨੇ ਅਸਲ ਵਿੱਚ?
ਇਹ ਜਿਹੜਾ ਹੁਣ ਤੱਕ ਜੀ ਅ, ਪਤਾ ਲੱਗਾ ਸਾਨੂੰ ਮੁੱਢਲੀ ਪੁੱਛ ਪੜਤਾਲ 'ਚ ਕਿ ਜਿਹੜੀ ਲੇਡੀਜ਼ ਹੈਗੀ ਹੈ ਕਿ ਇਹਦੇ ਇੱਕ ਅ, ਬੰਦੇ ਨਾਲ ਨਜਾਇਜ਼ ਸੰਬੰਧ ਸੀ, ਉਹਦੇ ਤਹਿਤ ਹੀ ਇਹਨੇ ਕੀਤਾ ਹੈਗਾ। ਤੇ ਬੜੀ ਹੈਰਾਨੀ ਤੇ ਬੜੀ ਦੁਖਦਾਇਕ ਵਾਲੀ ਵੀ ਗੱਲ ਹੈਗੀ ਹੈ ਕਿ ਅੱਜ ਕੱਲ੍ਹ ਸਮਾਜ 'ਚ ਇਹ ਵੀ ਕੁਝ ਹੋਣ ਲੱਗ ਪਿਆ।